ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਤੇ ਟਾਈਮ ਹੈਗਾ ਸ਼ਾਮ ਦਾ, ਆਪਾਂ ਜਾਣਾ ਜੀ ਹੁਣ ਤੇ ਤੁਹਾਨੂੰ ਦੱਸਦੇ ਆ ਕਿੱਥੇ ਜਾਵਾਂਗੇ, ਕੀ ਕਰਨ ਜਾਵਾਂਗੇ ਹਨਾ। ਵੀਡੀਓ ਨਾਲ ਬਣੇ ਰਹੋ। ਤੇ ਪੋਲਟਰੀ 'ਚ ਪਾਣੀ ਪੂਣੀ ਰੱਖਤਾ ਤੇ ਦਾਣਾ ਉਹਨਾਂ ਨੂੰ ਪਾਤਾ ਹਨਾ, ਫੀਡ ਵਗੈਰਾ। ਤੇ ਕੱਪੜੇ ਦਾ ਕੰਮ ਵੀ ਅੱਜ ਫਿਨਿਸ਼ ਹੋ ਗਿਆ ਤੇ ਕੁਛ ਸਾਂਭ ਲਏ, ਕੁਛ ਰਹਿੰਦੇ ਨੇ। ਉਹ ਦੇਖੋ ਗੇਟ 'ਚ ਤੁਹਾਨੂੰ ਦਿਖਾਉਣੇ ਆ, ਗੋਟਸ ਆ ਗਈ ਆ, ਦੋ ਤਿੰਨ ਗੋਟਸ ਹੀ ਸੀਗੇ, ਚਲੀ ਗਈ ਆ ਹਨਾ। ਤੇ ਡੱਬੇ ਹੁਣ ਆਹ ਧੋ ਲਏ, ਇਹ ਸਵੇਰੇ ਰੱਖਾਂਗੇ ਤੇ ਬਾਕੀ ਦੂਜੇ ਡੱਬਿਆਂ 'ਚ ਰੱਖਤਾ ਹਨਾ ਪਾਣੀ। ਡਰਿੰਕਰ ਕਹਿ ਦਿੰਦੇ ਆ ਜਿਨ੍ਹਾਂ ਨੂੰ ਆਪਾਂ। ਗੋਟਸ ਉਧਰ ਚੱਲੇ ਗਏ, ਉਹ ਲੰਘ ਗਿਆ। ਸ਼ਾਮ ਦਾ ਟਾਈਮ ਆ ਹਨਾ, ਇਹ ਜਿਹੇ ਵੇਲੇ ਹੁਣ ਮਤਲਬ ਰੋਡ ਦੇ ਉੱਪਰ ਜਿਹੜੇ ਪਿੰਡ ਚੋਂ ਗਏ ਹੁੰਦੇ ਨੇ ਸਵੇਰ ਦੇ ਹਨਾ, ਸ਼ਾਮ ਨੂੰ ਸਾਰਿਆਂ ਦੀ ਵਾਪਸੀ ਹੁੰਦੀ ਆ। ਹੁਣ ਸਟਾਰਟ ਹੋ ਜਾਣਗੇ ਆਉਣੇ ਡਿਊਟੀ ਵਾਲੇ, ਕੰਮਾਂ ਵਾਲੇ ਹਨਾ, ਡੰਗਰ ਪਸ਼ੂ ਚਾਰਨ ਵਾਲੇ, ਤੇ ਸਾਰੇ ਪਿੰਡ ਵੱਲ ਨੂੰ ਜਾਣਗੇ। ਅੱਜ ਦਿਨੇ ਆਪਾਂ ਕੋਈ ਵੀਡੀਓ ਸ਼ੂਟ ਨਹੀਂ ਕਰੀ ਹੈਗੀ, ਅੱਜ ਬਸ ਅੰਦਰ ਕੱਪੜੇ ਦੀ ਸਾਂਭ ਸੰਭਾਈ ਕਰਦੇ ਸੀਗੇ ਤੇ ਫਿਰ ਕਰੀ ਰੈਸਟ। ਲਓ ਜੀ ਆਪਾਂ ਚੱਲੇ ਹਨਾ, ਘਰੋਂ ਚੱਲ ਪਏ। ਤੇ ਦੇਖੋ ਕਿੰਨੀ ਸੋਹਣੀ ਲੋਕੇਸ਼ਨ ਲੱਗਦੀ ਨਾ ਸੂਰਜ ਛਿਪਦਾ। ਆਪਾਂ ਚੱਲ ਪਏ ਸੀਗੇ ਹਨਾ, ਤੁਹਾਨੂੰ ਦਿਖਾਇਆ ਰਸਤੇ 'ਚ। ਤੇ ਮੱਛਰੀ ਜੀ ਇੰਨੀ ਜ਼ਿਆਦਾ ਦੇਖੋ, ਜਸਨੀਤ ਨੂੰ ਮੈਂ ਪਿੱਛੇ ਬਿਠਾਇਆ ਹੋਇਆ। ਤੇ ਇੱਧਰ ਦੇਖੋ ਕਣਕਾਂ ਪੱਕੀਆਂ ਹੋਈਆਂ ਨੇ, ਰੇਤ ਕੱਚਾ ਰਸਤਾ, ਇੰਨਾ ਜ਼ਿਆਦਾ ਰੇਤਾ ਨਾ ਮਸਾਂ ਮੋਟਰਸਾਈਕਲ ਚੱਲਦਾ ਦੇਖੋ।
ਚੱਲ ਜਸਨੀਤ।
ਬਹੁਤ ਵਧੀਆ ਲੱਗਦਾ ਨਾ ਸ਼ਾਮ ਦੇ ਟਾਈਮ ਆਉਣਾ।
ਹਾਂ,
ਤੁਹਾਨੂੰ ਜਾ ਕੇ ਦੱਸਦੇ ਆ ਕਿੱਥੇ ਜਾਂਦੇ ਆ, ਕੀ ਕਰਨ ਚੱਲੇ ਆ। ਅੱਧੇ ਜਾਣੇ ਤਾਂ ਸਮਝ ਗਏ ਹੋਣਗੇ ਹਨਾ, ਜਿਹੜੇ ਆਪਣੇ ਪੱਕੇ ਡੇਲੀ ਸਾਰੇ ਬਲੌਗ ਦੇਖਦੇ ਨੇ।
ਪੱਕੇ ਜੀ ਪੱਕੇ, ਹਾਂ ਹਾਂ ਹਾਂ।
ਇੰਨਾ ਜ਼ਿਆਦਾ ਰੇਤਾ, ਉੱਚਾ ਨੀਵਾਂ ਥਾਂ, ਮਸਾਂ ਮੋਟਰਸਾਈਕਲ ਨਿਕਲਦਾ। ਜਸਨੀਤ ਦੇਖੋ ਮੈਂ ਵਿਚਾਲੇ ਬਿਠਾਇਆ ਹੋਇਆ। ਜਸਨੀਤ ਹੈਲੋ ਕਰਦੀ, ਹੈਲੋ। ਹਾਂ, ਤੇ ਮੱਛਰੀ ਹੈ ਜ਼ਿਆਦਾ। ਤੁਹਾਨੂੰ ਦਿਖਾਉਣੀ ਹੈ ਕਣਕਾਂ ਦਾ ਵਿਊ, ਕਿੰਨੀਆਂ ਸੋਹਣੀਆਂ ਲੱਗਦੀਆਂ ਹੁੰਦੀਆਂ ਨੇ ਨਾ, ਗੋਲਡਨ ਗੋਲਡਨ ਕਲਰ, ਤੇ ਮੈਨੂੰ ਬਹੁਤ ਪਿਆਰਾ ਲੱਗਦਾ ਹੁੰਦਾ ਟਾਈਮ, ਜਿਵੇਂ ਕੱਚੇ ਜਿਹੇ ਰਾਹਾਂ ਚ ਆਉਣਾ ਤੇ ਬਹੁਤ ਵਧੀਆ ਲੱਗਦਾ ਨਾ ਸੂਰਜ ਛਿਪਦਾ। ਤੇ ਆਹ ਲੋਕੇਸ਼ਨਾਂ ਬਹੁਤ ਪਿੰਡਾਂ ਦੀ ਆਹ ਆਹ ਲੋਕੇਸ਼ਨਾਂ ਮੈਨੂੰ ਪਿਆਰੀਆਂ ਲੱਗਦੀਆਂ ਨੇ ਹਨਾ। ਕਿਸੇ ਨੂੰ ਕੋਈ ਚੀਜ਼ ਚੰਗੀ ਲੱਗਦੀ, ਕਿਸੇ ਨੂੰ ਕੋਈ। ਮੈਨੂੰ ਇਸ ਤਰ੍ਹਾਂ ਦਾ ਵਧੀਆ ਲੱਗਦਾ ਜਿਵੇਂ ਹੁਣ ਪੱਕੀਆਂ ਪੱਕੀਆਂ ਕਣਕਾਂ ਨੇ ਸਾਰੇ ਪਾਸੇ ਹਨਾ, ਐ ਗੋਲਡਨ ਗੋਲਡਨ ਹੋਇਆ ਪਿਆ, ਤੇ ਜਾਂ ਪੂਰਾ ਗ੍ਰੀਨ ਹੁੰਦਾ ਜਦ ਵਧੀਆ ਲੱਗਦਾ। ਦੇਖੀ ਕੱਚੇ ਕੱਚੇ ਰਾਹ, ਉਧਰੋਂ ਸੂਰਜ ਛਿਪਦਾ। ਹੁਣ ਤੁਹਾਨੂੰ ਜਾ ਕੇ ਦੱਸਦੇ ਆ ਨਾ ਕਿੱਥੇ ਚੱਲੇ ਸੀਗੇ। ਲਓ ਜੀ ਆਪਾਂ ਆਏ ਸੀਗੇ
ਉਹ ਮੇਰਾ ਪੁੱਤ ਸੋਹਣਾ ਜਾ।
ਇੱਥੇ ਇਹਨਾਂ ਕੋਲੇ ਹਨਾ। ਆਹ ਦੇਖੋ ਜੀ,
ਕੀ ਨਹੀਂ?
ਲਓ ਪੁੱਤ, ਲਓ ਲਓ ਲਓ। ਆਪਾਂ ਆਏ ਸੀ ਜੀ ਇੱਥੇ ਕੁਦਰਤ ਕੋਲੇ ਹਨਾ, ਕੁਦਰਤ ਦੇ ਨੇੜੇ। ਦੇਖੋ ਬਹੁਤ ਸਕੂਨ ਮਿਲਦਾ ਮਨ ਨੂੰ। ਹਾਂ ਹਾਂ, ਲਓ ਜੀ, ਬਹੁਤ ਜ਼ਿਆਦਾ ਸਕੂਨ ਮਿਲਦਾ। ਲਓ ਜਸਨੀਤ, ਕਰ। ਲਓ ਜੀ, ਦੇਖੋ ਸਾਰਿਆਂ ਨੇ ਕਿੰਨਾ ਖਾਣਾ ਕਿਵੇਂ ਹੈ ਨਾ, ਛੋਟੇ ਛੋਟੇ ਦੇਖੋ ਇਸ ਤਰ੍ਹਾਂ ਜਿਹੜੇ ਖਾਣਾ ਲਈ ਜਾਂਦੇ ਨੇ। ਕੁਦਰਤ ਨੇ ਹਨਾ ਜੀ ਜੋ ਬਣਾਇਆ ਸਭ ਦਾ ਕਹਿੰਦੇ ਹੁੰਦੇ ਨੇ ਦਾਣਾ ਪਾਣੀ ਲਿਖਿਆ ਹੋਇਆ। ਦੇਖੋ ਸਟੋਰ ਕਰਦੇ ਨੇ ਇੱਥੇ। ਦੇਖੋ ਦੇਖੋ ਜੀ ਵੀ ਹਨਾ ਆਪਾਂ ਨੂੰ ਇੱਕ ਉਹ ਹੋ ਜਾਂਦਾ ਵੀ ਐ ਕਹਿੰਦੇ ਹੁੰਦੇ ਨੇ ਦਾਣੇ ਦਾਣੇ ਪੇ ਲਿਖਿਆ ਹੈ ਖਾਣੇ ਵਾਲੇ ਕਾ ਨਾਮ ਹਨਾ, ਉਹ ਗੱਲ ਬਿਲਕੁਲ ਸਹੀ ਹੈ ਜੀ। ਵਾਹਿਗੁਰੂ ਨੂੰ ਫਿਕਰ ਆ ਹਨਾ, ਜੋ ਜੀ ਬਣਿਆ ਉਹਦੇ ਦਾਣੇ ਪਾਣੀ ਦਾ ਆਪਾਂ ਕੁਛ ਨਹੀਂ ਕਰ ਸਕਦੇ। ਤੇ ਆ ਦੇਖੋ ਕੱਚੇ ਕੱਚੇ ਰਾਹ ਹੁਣ ਚੱਲਦੇ ਆ ਜੀ। ਜਸਨੀਤ ਚਲੋ, ਜਸਨੀਤ ਕਿਉਂ ਨਹੀਂ ਜਾਣਾ ਪੁੱਤ, ਕਿਉਂ ਨਹੀਂ ਜਾਣਾ? ਚਲੋ ਚੱਲੀਏ ਘਰੇ, ਆ ਜਾਓ।
ਕੀੜਾ ਦੇਖਣਾ
ਚਲੋ ਚਲੋ
ਆਇਆ।
ਫਿਰ ਅਸੀਂ ਚੱਲੇ, ਤੁਸੀਂ ਰਹੋ, ਤੁਸੀਂ ਕੀੜਿਆਂ ਕੋਲੇ ਰਹੋ। ਪਾਪਾ ਤਾਂ ਗਏ, ਪਾਪਾ ਤਾਂ ਜਾਣਾ ਜਾਣਾ, ਚਲੋ ਚਲੋ। ਲਓ ਜੀ, ਆਪਾਂ ਆ ਗਏ ਸੀਗੇ ਕੀੜਿਆਂ ਨੂੰ ਦਾਣਾ ਪਾਣੀ ਪਾ ਕੇ ਹਨਾ, ਘਰੇ ਪਹੁੰਚ ਗਏ ਸੀਗੇ ਤੇ ਆ ਕੇ ਘਰੇ ਕੰਮ ਧੰਦੇ ਤੇ ਰੋਟੀ ਰੋਟੀ ਬਣਾ ਕੇ ਖਾ ਲਈ। ਹੁਣ ਫ੍ਰੀ ਸੀਗੇ ਤੇ ਅੱਜ ਇਹ ਹੋ ਗਿਆ ਵੀ ਪੰਜ ਚਾਰ ਮਿੰਟ ਗੱਲਾਂ ਕਰਾਂਗੇ ਤੁਹਾਡੇ ਨਾਲ, ਕਰਾਂਗੇ ਪੰਜ ਚਾਰ ਮਿੰਟ, ਜ਼ਿਆਦਾ ਟਾਈਮ ਨਹੀਂ।
ਹੂੰ।
ਤੇ ਡੇਲੀ ਡੇਲੀ ਦੇ ਬਲੌਗ ਨਾਲੋਂ ਹਨਾ, ਤੇ ਲਾਈਵ ਉਦਾਂ ਆਉਂਦੇ ਨਹੀਂ ਹੈਗੇ, ਇਹ ਹੁੰਦਾ ਤੇ ਲਾਈਵ 'ਚ ਮੈਨੂੰ ਪਤਾ, ਲਾਈਵ 'ਚ ਮੈਨੂੰ ਪਤਾ ਕੀ ਦਿੱਕਤ ਹੁੰਦੀ ਹੈ ਵੀ ਹੋਰ ਹੀ ਲੋਕ ਜੁੜ ਜਾਂਦੇ ਨੇ ਜਿਹੜੇ ਆਪਣੇ ਸਬਸਕ੍ਰਾਈਬਰ ਨੇ ਹਨਾ, ਜਿਨ੍ਹਾਂ ਨੂੰ ਆਪਾਂ ਚਾਹੁੰਦੇ ਆ ਵੀ ਮੇਨ ਆਪਾਂ ਨੂੰ ਪਿਆਰ ਕਰਦੇ ਨੇ, ਵੀ ਉਹ ਵੀਰਾਂ ਭੈਣਾਂ ਨਾਲ ਹੀ ਗੱਲਾਂ ਕਰਨੀਆਂ ਚੰਗੀਆਂ ਲੱਗਦੀਆਂ ਨੇ।
ਲਾਈਵ ਵੀ ਕਰਿਆ ਕਰਾਂਗੇ, ਮੈਂ ਤਾਂ ਕਰਦੀ ਆਇਆ। ਹੂੰ ਹੂੰ ਹੂੰ। ਨਹੀਂ, ਉਹ ਲਾਈਵ 'ਚ ਵੀ ਜੁੜਨਗੇ, ਸਾਰੇ ਜੁੜਨਗੇ, ਉਹ ਵੀ ਆਪਣੇ ਹੀ ਬਣ ਜਾਣਗੇ, ਉਹ ਤਾਂ ਚਲੋ ਕੋਈ ਨਹੀਂ।
ਤੇ ਮੈਨੂੰ ਪਤਾ ਨਹੀਂ ਪਤਾ ਮੈਨੂੰ ਉਦਾਂ ਨਹੀਂ ਕੋਈ ਐ ਲੱਗਦਾ ਹੁੰਦਾ ਵੀ ਮੈਨੂੰ ਛੇਤੀ ਇਹ ਵੀ ਨਹੀਂ ਹੈਗਾ ਵੀ ਮੇਰੇ ਇੰਨੇ ਵੀ ਵਿਊ ਜ਼ਿਆਦਾ ਆਉਣ ਜਾਂ ਕੁਛ। ਬਸ ਮੈਨੂੰ ਇਹ ਹੁੰਦਾ ਵੀ ਮੇਰੀ ਜਿਹੜੀ ਜਿਹੜੀ YouTube family ਆ ਉਹ ਵੀ ਬਸ ਮਤਲਬ ਮੇਰੇ ਲੈਵਲ ਦੀ ਹੋਣ ਤੇ ਵੀ ਵਧੀਆ।
ਹੂੰ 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 ਹੂੰ।
ਵੈਸੇ ਜਿਹੜੇ ਮੇਰੇ ਨਾਲ ਵੀਰ ਆ ਭੈਣ ਜੁੜੇ ਨੇ ਹਨਾ, ਸਾਰੇ ਵਧੀਆ ਹੀ ਨੇ ਤੇ ਭੈਣਾਂ ਵੀ ਨੇ ਮੇਰੇ ਨਾਲ, ਵੀਰ ਵੀ ਜ਼ਿਆਦਾ ਐਡ ਹੋਏ ਹੋਏ ਨੇ।
ਜਿਹੜੇ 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 ਬਿਨਾਂ ਸਬਸਕ੍ਰਾਈਬ ਕੀਤੇ ਚੋਰੀ ਚੋਰੀ ਦੇਖਦੇ ਨੇ ਉਹ।
ਚਲੋ ਉਹ ਤਾਂ ਇਹ ਹੁੰਦਾ ਨਾ ਜਿਹੜੇ ਆਪਾਂ ਨੂੰ ਨਹੀਂ ਪਸੰਦ ਕਰਦੇ।
ਹਾਂ।
ਦੇਖੋ ਹਰ ਇੱਕ ਦੀ ਲਾਈਫ ਇਸ ਤਰ੍ਹਾਂ ਦੀ ਹੁੰਦੀ ਹੈ, ਕਿਸੇ ਦੀ ਲਾਈਫ ਬਿਲਕੁਲ ਸਰਲ ਤਾਂ ਨਹੀਂ ਹੁੰਦੀ ਹਨਾ।
ਹੂੰ ਹੂੰ ਹੂੰ
ਕਹਿੰਦੇ ਹੁੰਦੇ ਨੇ ਵੀ ਜਿਹੜਾ ਕੋਈ ਜਿਹੜੇ ਬੰਦੇ 'ਚ ਕੁਛ ਹੁੰਦਾ ਹਨਾ, ਉਹਦੇ ਦੁਸ਼ਮਣ ਵੀ, ਦੁਸ਼ਮਣ ਕਹਿ ਲਓ ਚਾਹੇ ਜਿਹੜੇ ਆਪਾਂ ਤੋਂ ਜਲਦੇ ਹੁੰਦੇ ਨੇ ਉਹ ਵੀ ਜ਼ਿਆਦਾ ਹੁੰਦੇ ਨੇ ਹਨਾ।
ਹੂੰ ਹੂੰ।
ਜਿਹੜੇ ਆਪਣੇ ਮਤਲਬ ਕਹਿੰਦੇ ਆਪਾਂ ਨੂੰ ਪਸੰਦ ਕਰਦੇ ਨੇ ਉਹ ਚਾਹੇ ਲੇਟ ਹੋ ਜਾਣ ਵੀਡੀਓ ਦੇਖਣ ਤੋਂ, ਪਰ ਜਿਹੜੇ ਦੂਸਰੇ ਹੁੰਦੇ ਨੇ ਉਹ ਸਭ ਤੋਂ ਪਹਿਲਾਂ ਦੇਖਦੇ ਨੇ।
ਕਾਪੀ ਵੀ ਕਰਦੇ ਨੇ ਉਹ।
ਤੇ ਉਹ ਸਭ ਤੋਂ ਪਹਿਲਾਂ ਦੇਖਦੇ ਨੇ ਹਨਾ, ਵੀ ਕੋਈ ਗੱਲ ਨਹੀਂ, ਚਲੋ ਹਨਾ, ਆਪਾਂ ਜਦੋਂ ਸੋਸ਼ਲ ਮੀਡੀਆ ਤੇ ਆਏ ਆ ਤੇ ਆਪਾਂ ਸਾਰਿਆਂ ਨੂੰ ਇਹੀ ਕਹਿੰਦੇ ਆ ਹਨਾ ਵੀ ਉੱਦਾਂ ਜੇ ਕੋਈ ਉੱਦਾਂ ਆਪਾਂ ਨੂੰ ਪਰਸਨਲੀ ਨਹੀਂ ਬੁਲਾਉਂਦਾ ਜਾਂ ਪਸੰਦ ਨਹੀਂ।
ਚਲੋ। ਹੂੰ ਹੂੰ
ਦੇਖੋ, ਕੁੜੀਆਂ ਦੀ ਲਾਈਫ ਇੱਕ ਇਸ ਤਰ੍ਹਾਂ ਦੀ ਹੁੰਦੀ ਹੈ, ਕਹਿੰਦੇ ਨੇ ਕੁੜੀ ਦਾ ਜਨਮ ਜਿਹੜਾ ਹੁੰਦਾ ਦੂਜਾ ਹੁੰਦਾ, ਤੇ ਅਗਲਾ ਕਹਿੰਦਾ ਹਮਸਫਰ ਦਾ ਸਾਥ ਆ ਤਾਂ ਤੁਹਾਨੂੰ ਸਾਰੇ ਦਾ ਸਾਥ ਆ।
ਹੂੰ ਹੂੰ
ਨਹੀਂ ਜੀ, ਇਹ ਵੀ ਨਹੀਂ ਹੁੰਦਾ ਹਨਾ।
ਇਹ ਤਾਂ ਹੈ, ਇਹ ਤਾਂ ਹੈ।
ਤੇ ਵੀ ਆਪਾਂ ਨੂੰ ਹਨਾ ਫੈਮਿਲੀ ਦੀ ਵੀ ਲੋੜ ਹੁੰਦੀ ਆ, ਸਾਰੇ ਕਾਸਟ ਦੀ ਲੋੜ ਹੁੰਦੀ ਆ। ਹੁਣ ਕਈ ਕੁੜੀਆਂ ਵਿਚਾਰੀਆਂ ਤੇ ਇਹ ਹੁੰਦੀਆਂ ਨੇ ਵੀ ਉਹਨਾਂ ਨੂੰ ਅਗਲਾ ਨਹੀਂ ਪਸੰਦ ਕਰਦਾ, ਪਰ ਉਹ ਫੇਰ ਵੀ ਉਹਨਾਂ ਨੂੰ ਇਹ ਹੁੰਦਾ ਵੀ ਹਾਂ, ਆਪਦੇ ਮਾਂ-ਬਾਪ ਦੀ ਇੱਜ਼ਤ ਕਰਕੇ ਹਨਾ।
ਹੂੰ ਹੂੰ
ਕੁੜੀ ਦਾ ਉਹੀ ਹੁੰਦਾ ਵੀ ਕੁੜੀ ਨੂੰ ਮਾਂ-ਬਾਪ ਦਾ ਵੀ ਉਹ ਦੇਖਣਾ ਪੈਂਦਾ, ਵੀ ਅਲੱਗ-ਅਲੱਗ ਖਾਨਦਾਨ ਹੁੰਦੇ ਨੇ ਆਪਣੇ, ਕਿਸੇ ਦਾ ਕਿਸ ਤਰ੍ਹਾਂ ਦਾ, ਕਿਸੇ ਦਾ ਕਿਸ ਤਰ੍ਹਾਂ ਦਾ ਹਨਾ।
ਹੂੰ ਹੂੰ ਹੂੰ
ਤੇ ਜਿਵੇਂ ਆਪਾਂ ਨੂੰ ਇਹ ਹੋ ਜਾਂਦਾ ਹਨਾ, ਪਿੱਛੋਂ ਜਿਹੋ ਜਿਹੀ ਸਿੱਖਿਆ ਆਪਾਂ ਨੂੰ ਮਿਲੀ ਹੁੰਦੀ ਆ ਵੀ ਨਹੀਂ ਹਾਏ ਜੇ ਮੇਰੇ ਨਾਲ ਐ ਹੋ ਗਿਆ ਹਨਾ, ਸਾਡੀ ਤਾਂ ਸਾਰਿਆਂ ਦੀ ਇੱਜ਼ਤ ਰੁੱਲ ਜੂਗੀ, ਸਾਡੇ ਖਾਨਦਾਨ ਦੀ ਇੱਜ਼ਤ ਰੁੱਲ ਜੂ ਹਨਾ।
ਬਿਲਕੁਲ। ਹੂੰ ਹੂੰ
ਕੁੜੀ ਉਹ ਚੀਜ਼ ਨੂੰ ਬਚਾਉਂਦੀ ਬਚਾਉਂਦੀ ਹਨਾ ਆਪਦੀ ਜ਼ਿੰਦਗੀ ਬਿਲਕੁਲ ਮਤਲਬ ਦਾਅ ਤੇ ਲਾ ਦਿੰਦੀ ਹੈ। ਚਲੋ
ਵਿੱਚ ਵਿੱਚ ਪ੍ਰਭਾਵ ਨਹੀਂ ਹੁੰਦੀ, ਬਸ ਕਈ ਸਾਰਾ ਕੁਝ ਹੀ ਹੈ ਦੁਨੀਆ ਤੇ।
ਤੇ ਚਲੋ ਆਪਾਂ ਇਹ ਕਹਿੰਦੇ ਆ ਵੀ ਹਮਸਫਰ ਦਾ ਸਾਥ ਤਾਂ ਜੀ ਬਹੁਤ ਜ਼ਰੂਰੀ ਹੁੰਦਾ ਹਨਾ, ਤੇ ਉਹ ਆਪਣੇ ਸਾਰੇ ਵਾਧੇ ਘਾਟੇ ਪੂਰੇ ਵੀ ਕਰ ਦਿੰਦਾ, ਪਰ ਨਹੀਂ ਜੀ ਹਨਾ, ਉਸ ਤੋਂ ਬਿਨਾਂ ਰਿਸ਼ਤੇ ਸਾਰੇ ਹੀ ਜ਼ਰੂਰੀ ਹੁੰਦੇ ਨੇ ਹਨਾ।
ਬਿਲਕੁਲ ਬਿਲਕੁਲ। ਹੂੰ
ਜਿਹਨੂੰ ਤਾਂ ਇਹ ਗੋਡ ਗਿਫਟ ਹੀ ਹੁੰਦੇ ਨੇ ਹਨਾ, ਜਿਹੜਾ ਕੋਈ ਕਿਸੇ ਨੂੰ ਸਮਝਦਾ।
ਬਿਲਕੁਲ।
ਹੁਣ ਕਈਆਂ ਨੂੰ ਤਾਂ ਉਹੀ ਦੂਸ਼ਣ ਵੀ ਚੱਕੇ ਜਾਂਦੇ ਨੇ ਕੁੜੀਆਂ ਨੂੰ, ਤੇ ਸਾਰੇ ਤਰ੍ਹਾਂ ਦੇ ਹੁੰਦੇ।
ਹੂੰ
ਦੇਖੋ, ਪੰਜੇ ਉਂਗਲਾਂ ਨੇ, ਪੰਜੇ ਇੱਕ ਬਰਾਬਰ ਤਾਂ ਨਹੀਂ ਹੈਗੀ ਹਨਾ।
ਹੂੰ ਹੂੰ ਹੂੰ
ਤੇ ਕਦੇ ਵੀ ਹਨਾ ਸਾਰੀ ਚੀਜ਼ ਨੂੰ ਇੱਕ ਮਤਲਬ ਇੱਕ ਤੱਕੜੀ 'ਚ ਨਾ ਤੋਲੋ ਹਨਾ। ਵੀ ਜਿਵੇਂ ਹੁਣ ਅਗਲਾ ਕਹਿ ਦਿੰਦਾ, ਅੱਜ ਕੱਲ੍ਹ ਜਿਵੇਂ ਜ਼ਿਆਦਾ ਕੇਸ ਹੁੰਦੇ ਨੇ ਡੌਰੀ ਦੇ ਹਨਾ, ਉਹਦੇ ਵਿੱਚ ਇਹ ਵੀ ਹੋ ਜਾਂਦਾ, ਅਗਲਾ ਕਹਿੰਦਾ ਵੀ ਕੁੜੀਆਂ ਹੀ ਗਲਤ ਨੇ ਹਨਾ, ਵੀ ਹੁਣ ਥੋੜਾ ਜਿਹਾ ਵੀ ਔਰਤ ਦੀ ਜ਼ਿਆਦਾ ਸੁਣੀ ਜਾਂਦੀ ਹੈ ਤਾਂ ਕਰਕੇ ਕੇਸ ਜ਼ਿਆਦਾ ਹੁੰਦੇ ਨੇ। ਨਹੀਂ ਜੀ, ਸਾਰੇ ਸੇਮ ਨਹੀਂ ਹੁੰਦੇ।
ਹੂੰ
ਜਾਂ ਜਿਹੜੀਆਂ ਘਰਾਂ 'ਚ ਵੱਸਦੀਆਂ ਨੇ ਹਨਾ, ਉਹਨਾਂ ਦੇ ਵੀ ਸਾਰੀਆਂ ਦੀਆਂ ਦੇਖੋ ਸਟਰਗਲ ਸਭ ਨੂੰ ਕਰਨਾ ਪੈਂਦਾ।
ਹੂੰ ਹੂੰ
ਚਲੋ ਇਹ ਕਹਿੰਦੇ ਆ ਵੀ ਜਿਹੋ ਜਿਹੀ ਆਪਣੀ ਪੇਕੇ ਪਰਿਵਾਰ, ਹਰੇਕ ਦੀ ਫੈਮਿਲੀ ਪੇਕਿਆਂ ਦੀ ਹੋਰ ਤਰ੍ਹਾਂ ਹੁੰਦੀ ਹੈ, ਸਹੁਰਿਆਂ ਦੀ ਹੋਰ ਤਰ੍ਹਾਂ, ਤੇ ਕਰਮਾਂ ਵਾਲੀਆਂ ਹੁੰਦੀਆਂ ਨੇ ਉਹ ਜਿਨ੍ਹਾਂ ਦੀਆਂ ਦੋਨੇ ਫੈਮਲੀਆਂ ਮਤਲਬ ਬੈਲੈਂਸ ਹੁੰਦੀਆਂ ਨੇ, ਵੀ ਇੱਕੋ ਜਿਹੇ ਉਹ ਜਾਂ ਉਧਰ ਵੀ ਉਹੀ ਪਰਿਵਾਰ ਉਧਰ ਵੀ ਹਨਾ।
ਹੂੰ ਹੂੰ ਹੂੰ
ਕਈ ਵਾਰ ਕੋਈ ਇਹੋ ਜਿਹਾ ਪਰਿਵਾਰ ਆਪਾਂ ਨੂੰ ਮਿਲਦਾ ਵੀ ਜਿਹੜਾ ਆਪਾਂ ਨੂੰ ਸਮਝਦਾ ਹੀ ਨਹੀਂ ਹੈਗਾ, ਤੇ ਉਹਨੂੰ ਆਪਾਂ ਨੂੰ ਹੁੰਦਾ ਅੱਗੇ ਵਧੀਏ ਹਨਾ, ਵੀ ਹਾਂ ਆਪਾਂ ਦੁਨੀਆ 'ਚ ਆਏ ਆ, ਆਪਣੀ ਦੁਨੀਆ ਖੂਬਸੂਰਤ ਬਣੇ ਹਨਾ, ਤੇ ਆਪਾਂ ਆਪਣੇ ਬੱਚਿਆਂ ਨੂੰ ਚੰਗੀ ਲਾਈਫ ਦੇਈਏ, ਆਪਣੇ ਨਾਲ ਜੁੜੇ ਸਾਰੇ ਰਿਸ਼ਤੇ ਵਧੀਆ ਤਰੱਕੀ ਕਰਨ ਹਨਾ, ਤੇ ਆਪਾਂ ਖੁਸ਼, ਹਾਂ ਵੀ ਆਪਾਂ ਖੁਸ਼ ਰਹੀਏ ਸਾਰੇ।
ਬਿਲਕੁਲ। ਹੂੰ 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 ਰਿਸ਼ਤਿਆਂ ਦਾ ਪਤਾ ਹੀ ਨਹੀਂ ਹੁੰਦਾ ਵਿੱਚ, ਗੱਲ ਤਾਂ ਇਹ ਆ ਜਾਂਦੀ ਹੈ ਵੱਡੀ ਗੱਲ ਵੀ ਇਹ ਕਿਵੇਂ ਰਹਿਣਾ ਹੈ ਦੁਨੀਆ ਤੇ, ਕਿਵੇਂ ਰਿਸ਼ਤੇ ਨਿਭਾਉਣੇ ਨੇ।
ਹਾਂ
ਹੁਣ ਜਿਵੇਂ ਆਪਾਂ ਬੱਚੇ ਨੇ ਆਪਣੇ ਮਾਂ ਪਿਓ, ਆਪਾਂ ਮਾਂ ਪਿਓ ਦਾ ਫਰਜ਼ ਸਮਝ ਕੇ ਉਹਨਾਂ ਦਾ ਪਾਲਣ ਪੋਸ਼ਣ ਕਰਦੇ ਹਾਂ। ਆਪਾਂ ਉਹਨਾਂ ਨੂੰ ਆਪਣਾ ਫਰਜ਼ ਬਣਦਾ, ਇਹ ਇੱਕ ਜ਼ਿੰਮੇਵਾਰੀ ਵੀ ਬਣਦੀ ਹੈ ਵੱਡੀ ਕਿ ਨਹੀਂ, ਵੀ ਆਪਾਂ ਉਹਨਾਂ ਨੂੰ ਸਹੀ ਤਰੀਕੇ ਨਾਲ ਉਹਨਾਂ ਨੂੰ ਆਪਾਂ ਕਾਮਯਾਬ ਕਰੀਏ। ਇਹ ਨਹੀਂ ਹੈਗਾ ਵੀ ਜੰਮ ਕੇ ਵੀ ਉਹਨਾਂ ਨੂੰ ਇੱਧਰ ਨੂੰ ਕਰਿਆ ਜਾਂ ਵਿਆਹ ਕੇ ਉੱਧਰ ਨੂੰ ਪਰੇ ਨੂੰ ਛੱਡਤਾ ਕਿਤੇ ਕਿਸੇ ਨੂੰ ਕਿਧਰੇ, ਉਹ ਨਹੀਂ ਹੁੰਦਾ।
ਤੇ ਹਨਾ ਉਹ ਹਨਾ
ਉਹ ਪਰਮਾਤਮਾ ਵੀ ਸਜ਼ਾ ਦੇਊਗਾ ਇੱਕ ਦਿਨ ਇਹਨਾਂ ਨੂੰ, ਜਿਹੜੇ ਬੰਦੇ ਇਹ ਕਰਨਗੇ ਵੀ ਅਸੀਂ ਤਾਂ ਬਸ ਜੰਮਣ ਹੀ ਜਾਣਦੇ ਹਾਂ ਵੀ ਉਹ ਪਰਮਾਤਮਾ ਵੀ ਇਸ ਗੱਲ ਦਾ, ਪਰਮਾਤਮਾ ਇਹ ਕਹਿੰਦਾ ਵੀ ਜੇ ਬੱਚਿਆਂ ਨੂੰ ਤੁਸੀਂ ਨਹੀਂ ਉਹਨਾਂ ਨੂੰ ਸਹੀ ਉਹ ਕਰਨਾ ਨਾ ਵੀ ਸਹੀ ਸੇਧ ਦੇਣੀ, ਫਿਰ ਤੁਹਾਡਾ ਉਹਦਾ ਕੋਈ ਫਾਇਦਾ ਨਹੀਂ ਵਿਆਹ ਕਰਾਉਣ ਦਾ।
ਤੇ
ਵਿਆਹ ਕਰਾਉਣਾ ਹੀ ਜ਼ਰੂਰੀ ਨਹੀਂ ਹੁੰਦਾ, ਅੱਗੇ ਜਿਹੜੇ ਬੱਚੇ ਨੇ ਨਾ ਉਹਨਾਂ ਨੂੰ।
ਹਾਂਜੀ, ਦੇਖੋ ਜਿਹੜਾ ਵਿਆਹ ਹੁੰਦਾ ਨਾ, ਉਹ ਤਾਂ ਬਹੁਤ ਆਸਾਨੀ ਨਾਲ ਆਪਾਂ ਕਰਵਾ ਲੈਂਦੇ ਆ ਹਨਾ, ਵਿਆਹ ਕਰਵਾਉਣ ਨਾਲੋਂ ਨਿਭਾਉਣਾ ਔਖਾ ਹੁੰਦਾ।
ਹਾਂ।
ਤੇ ਵੀ ਚਲੋ ਆਪਾਂ ਕਹਿੰਦੇ ਹਾਂ ਕਈਆਂ ਨੂੰ ਜ਼ਰੂਰੀ ਨਹੀਂ ਹੁੰਦਾ ਵੀ ਸਾਰਿਆਂ ਨੂੰ ਹੀ ਇਹੀ ਉਹ ਹੁੰਦੀ ਆ, ਨਿਭਾਉਂਦੇ ਵੀ ਨੇ ਸਾਰੇ, ਜ਼ਿਆਦਾਤਰ ਹੁੰਦਾ ਆਪਾਂ ਨਿਭਾਉਣ ਦੀ ਕੋਸ਼ਿਸ਼ ਕਰਦੇ ਹਾਂ।
ਹੂੰ ਹੂੰ।
ਚਲੋ ਕਈ ਵਾਰ ਕੋਈ ਕਿਸਮਤ ਹਨਾ ਬੰਦੇ ਨੂੰ ਇਹੋ ਜਿਹੇ ਮੋੜ ਤੇ ਖੜਾ ਕਰ ਦਿੰਦੀ ਹੈ ਵੀ ਨਹੀਂ ਚਲ ਉਹਦਾ ਉਹ ਹੁੰਦਾ, ਤੇ ਪਰ ਸਾਰਿਆਂ ਨੂੰ ਇੱਕ ਤੱਕੜੀ 'ਚ ਨਹੀਂ ਆਪਾਂ ਤੋਲ ਸਕਦੇ ਹੈਗੇ।
ਫੋਨ ਆ ਗਿਆ, ਕਰ ਲਓ। ਹਾਂ ਹਾਂ ਹਾਂ, ਚਲੋ ਚਲੋ।
ਤੇ ਚਲੋ ਜਾਓ ਜਾਓ, ਤੇ ਇਹ ਬਾਕੀ ਫੇਰ ਕਰ ਲਾਂਗੇ ਜੀ ਕਿਸੇ ਦਿਨ ਗੱਲ ਹਨਾ। ਗੱਲਾਂ ਕਾਫੀ ਗੱਲਾਂ ਸ਼ੁਰੂ ਕਰਕੇ ਸਾਰੀਆਂ ਇੱਕ ਥਾਂ ਉਲਝਾ ਲਈਆਂ। ਹੁਣ ਇਹਨਾਂ ਦਾ ਕੰਪਲਸਰੀ ਫੋਨ ਆ ਤੇ ਆਉਣਾ ਸੀਗਾ, ਵੀਰ ਦੂਰੋਂ ਚੱਲੇ ਹੋਏ ਨੇ ਹਨਾ, ਉਹਨਾਂ ਨੇ ਆਉਣਾ, ਤਾਂ ਕਰਕੇ ਫਿਰ ਇਹ ਹੁੰਦਾ ਕਈ ਵਾਰ ਅਗਲਾ ਲੋਕੇਸ਼ਨ ਲੈ ਲੈਂਦਾ ਹਨਾ, ਲੋਕੇਸ਼ਨ ਦੇ ਅਕੋਰਡਿੰਗ ਹਨਾ ਫਿਰ ਬੰਦਾ ਆਉਂਦਾ।
ਮੈਂ ਕਰ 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 ਹਾਂਜੀ।
ਕਈ ਵਾਰ ਪਿੰਡ ਚ ਆ ਕੇ ਹਨਾ ਨੇੜੇ ਤੇੜੇ ਉਹਨਾਂ ਨੂੰ ਥੋੜੀ ਦਿੱਕਤ ਆ ਜਾਂਦੀ ਹੈ। ਜਿਵੇਂ ਤੁਸੀਂ ਆਪਣੇ ਬਲੌਗਾਂ 'ਚ ਆਮ ਦੇਖਦੇ ਹੋ ਹਨਾ, ਵੀਰਾ ਭੈਣ ਆਪਣੇ ਕੋਲੇ ਆਉਂਦੇ ਨੇ ਜੀ, ਅਸੀਂ ਪੂਰਾ ਹਨਾ ਇੱਜ਼ਤ ਮਾਨ ਦੋਨੇ ਜਾਣੇ, ਸਾਡਾ ਮੇਨ ਇਹੀ ਹੁੰਦਾ ਤੇ ਵੀ ਅਸੀਂ ਜਿਵੇਂ ਵੀ ਸਾਨੂੰ ਅਸੀਂ ਆਪਦਿਆਂ ਨਾਲੋਂ ਵੱਧ ਹਨਾ ਹਰ ਇੱਕ ਨਾਲ ਵੀ ਪੂਰਾ ਵਧੀਆ, ਸਾਰੇ ਇਹੀ ਕਹਿ ਕੇ ਜਾਂਦੇ ਨੇ ਹਨਾ ਵੀ ਸਾਨੂੰ ਤੁਹਾਡੀ ਮਤਲਬ ਡੀਲਿੰਗ ਹਨਾ ਤੁਹਾਡਾ ਵੀ ਸਾਨੂੰ ਆਪਣਾਪਨ ਲੱਗਿਆ ਤੁਹਾਡੇ ਕੋਲੇ ਆ ਕੇ।
ਹਾਂ ਹਾਂ।
ਤੇ ਇਹ ਚੀਜ਼ਾਂ ਹੁੰਦੀਆਂ ਨੇ। ਚਲੋ ਬਾਕੀ ਹਨਾ ਲਾਈਵ ਦੀ ਤਰ੍ਹਾਂ ਅੱਜ ਆਪਣਾ ਬਲੌਗ ਹੋ ਗਿਆ, ਤੇ ਜੇ ਤੁਸੀਂ ਕਹੋਗੇ ਤਾਂ ਆਪਾਂ ਲਾਈਵ ਵੀ ਜ਼ਰੂਰ ਆਇਆ ਕਰਾਂਗੇ ਹਨਾ, ਕਿਉਂਕਿ ਸਾਰਾ ਟਾਈਮ ਜੇ ਇੱਕ ਫਿਕਸ ਕਰਕੇ ਹਨਾ ਫਿਰ ਮੈਨੂੰ ਪਤਾ ਲੱਗ ਜੂ ਜਿਹੜੇ ਮੈਨੂੰ ਚਾਹਣ ਵਾਲੇ ਨੇ ਹਨਾ, ਮੇਰੇ ਨਾਲ ਜੁੜੇ ਹੋਏ ਨੇ। ਮਤਲਬ ਚਾਹੇ ਆਪਣੀ ਹਾਲੇ YouTube family ਛੋਟੀ ਆ ਹਨਾ, ਪਰ ਹੈਗੀ ਤਾਂ ਸਹੀ ਆ ਨਾ। ਕੋਈ ਵੀ ਕੰਮ ਥੋੜੇ ਤੋਂ ਹੀ ਵੱਡਾ ਹੁੰਦਾ ਜੀ ਅੱਗੇ ਜਾ ਕੇ, ਫਿਰ ਆਪਾਂ ਉਸ ਢੰਗ ਨਾਲ ਲਾਈਵ ਆਇਆ ਕਰਾਂਗੇ।
ਦੋ ਪਾਰਟ ਨਹੀਂ ਹੈਗਾ, ਕੋਈ ਚਾਰ ਆਈ ਆ, ਕਾਹਦਾ ਆ ਰਹੀ ਆ?
ਤੇ ਬਾਕੀ ਚਲੋ ਆ ਸੌਰੀ ਜੇ ਤੁਹਾਨੂੰ ਲੱਗਿਆ ਹੈ ਨਾ ਕਈ ਗੱਲਾਂ ਸਟਾਰਟ ਕਰਕੇ ਗੱਲਾਂ ਜਿਹੜੀਆਂ ਆਪਣੀਆਂ ਇਸ ਤਰ੍ਹਾਂ ਗਈਆਂ, ਫੇਰ ਕਿਸੇ ਦਿਨ ਗੱਲਬਾਤ ਕਰ ਲਾਂਗੇ। ਤੇ ਬਾਕੀ ਤੁਸੀਂ ਜਰੂਰ ਜੀ ਪਿਆਰ ਜਿਹੜਾ ਆਪਣਾ ਚੈਨਲ ਨਾਲ ਇਸ ਤਰ੍ਹਾਂ ਹੀ ਬਣਾਈ ਰੱਖਿਓ। ਤੁਸੀਂ ਇਹ ਨਾ ਸੋਚਿਓ ਵੀ ਨਾਮ ਘੱਟ ਲੈ ਜਾਂਦੇ, ਸਾਰੇ ਮੇਰੇ ਮਾਈਂਡ 'ਚ ਨੇ ਹਨਾ। ਤੇ ਪੰਜਾਬੀ ਤੜਕਾ ਚੈਨਲ ਵਾਲੇ ਵੀਰ ਜੀ ਜਿਹੜੇ ਹਨਾ, ਦੀਪਾ ਵੀਰ ਜੀ ਜਾਰਡਨ ਤੋਂ ਨੇ।
ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਬਾਕੀ ਹੁਣ ਜ਼ਰੂਰੀ ਫੋਨ ਸੀ ਹਨਾ, ਉਹ ਵੀਰ ਪਹੁੰਚ ਗਏ, ਆਪਾਂ ਚਾਹ ਪਾਣੀ ਹਨਾ ਜੋ ਵੀ ਹੈਗਾ, ਤੇ ਦੂਰੋਂ ਚੱਲੇ ਹੋਏ ਸੀਗੇ ਉਹ।
ਹੋਰ ਠੀਕ ਠਾਕ ਹੋ ਜੀ?
ਤੇ ਫਿਰ ਬਾਕੀ ਕਿਸੇ ਦਿਨ ਫੇਰ ਕਰਦੇ ਆਂ ਗੱਲ, ਅੱਜ ਇੱਥੇ ਐਂਡ ਕਰਦੇ ਆਂ। ਤੇ ਬਾਏ ਬਾਏ ਜੀ, ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਬਾਏ ਬਾਏ।